ਇਹ ਸਾਡਾ ਜੋਤਾ।
ਆ ਸਾਡਾ ਡੈਡੀ। ਵੈਨ ਵੀ ਆ ਗਈ ਏ।
ਚਲੀਏ? ਚਲੋ ਜੀ, ਸਾਡੀ ਸ਼ੁਰੂਆਤ ਹੋ ਚੁੱਕੀ ਹੈ ਦਿਨ ਦੀ, ਜਵਾਕਾਂ ਨੂੰ ਸਕੂਲ ਛੱਡਣ ਤੋਂ। ਗੱਡੀ ਸਟਾਰਟ ਕਰੀਏ ਆਪਾਂ ਹੁਣ।
ਜੋਤੋ ਕਰਕੇ ਮਾਰੀ।
ਇਹਦੇ ਕੰਮ ਨੇ ਜੋਤੇ ਦੇ। ਲੈ ਗਿਆ ਉਹ। ਬਾਈਕ ਆਪਣੀ ਗਰਮ ਹੋ ਰਹੀ ਹੈ। ਚਲੋ ਜੀ। ਚੱਲ ਬਾਹਰ। ਗੁੱਗੂ, bye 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 ਗੁੱਗੂ। ਹੋ ਜਾ ਗਰਮ। ਚੱਲ ਬੈਠੋ ਜੀ। ਅਸੀਂ ਜਾ ਰਹੇ ਹਾਂ ਸਕੂਲ ਛੱਡਣ ਬੱਚਿਆਂ ਨੂੰ ਤੇ ਉਸ ਤੋਂ ਬਾਅਦ ਕਰਾਂਗੇ ਘਰ ਦੇ ਕੰਮ ਕਾਰ। ਹੈਂ? ਬੋਲ ਇੱਧਰ। ਆ ਜਾ। ਸੋਹਣੀ ਬਣਦੀ ਪਈ ਹੈ ਨਾ?
ਸੋਹਣੀ ਹੈ।
ਉਹ ਮਸ਼ੀਨਾਂ ਲੱਗੀਆਂ ਨੇ, ਆਪਾਂ ਮਸ਼ੀਨਾਂ ਵਿਖਾਣ ਚੱਲਣਾ ਹੁਣੇ। ਤੁਹਾਡੇ ਸਾਰ ਵੀ ਲੱਗੇ ਜਾਂਦੇ ਨੇ। ਇਹਨੂੰ ਪੱਕਾ ਕਰ ਰਹੀ ਸਰਕਾਰ, ਮਸ਼ੀਨਰੀ ਲੱਗੀ ਹੋਈ ਹੈ ਸਾਹਮਣੇ।
ਬਹੁਤ ਵਧੀਆ ਕੰਮ ਕਰ ਰਹੀ ਸਰਕਾਰ। ਸਾਡੀ ਮੱਝ ਚਿੰਗਮ ਖਾਂਦੀ ਹੋਈ। ਇਹਦਾ ਤਮਾਸ਼ਾ ਵੇਖੀ ਹੁਣੇ, ਉਧਰੋਂ ਬਾਲਟੀ ਦੁੱਧ ਪਰੋਂ ਲਿਆਵਾਂਗਾ ਨਾ ਤੇ ਰਿੰਗਣ ਲੱਗ ਪੈਗੀ। ਮਾੜੀ ਖੜਕ ਹੋਵੇਗਾ ਬਾਲਟੀ ਦੇ, ਵੇਖੀ। ਹੁਣ ਸੁਣਦੇ ਰਹੇ। ਓਏ। ਬਾਲਟੀ ਨਾਲ ਰਿੰਗਣ ਲੱਗ ਪੈਂਦੀ। ਫੱਟੀ ਲਿਆਵੀਂ। ਚੱਲ ਕਰਮਾਂ ਵਾਲੀ, ਪਰਾਂ ਹੋ, ਪਰਾਂ। ਆ ਕੱਪੜਾ ਵੀ ਫੜਾ ਦੇ। ਆਈ ਸ਼ਾਬਾਸ਼। ਥਣ ਬੜੇ ਲਿਬੜੇ ਬੜੇ। ਪਾਣੀ ਬੜਾ ਗਰਮ ਦੇ ਦਿੱਤਾ ਈ। ਚੱਲ ਕੋਈ ਨਹੀਂ, ਸਰ ਜਾਏਗਾ। ਕੱਪੜਾ ਫੜਾਵੀਂ। ਕੀ ਹੋਇਆ? ਕੌਣ? ਉਹਨੂੰ ਕੋ ਵਾਧੂ ਬੇਰ। Thank you ਜੀ। ਥਣ ਕਰੋ ਸਾਫ ਸਾਫ, ਗੰਦ ਨਹੀਂ ਡਿੱਗਦਾ ਵਿੱਚ ਦੁੱਧ ਦੇ, ਕਿ ਨਹੀਂ? ਸਾਫ ਸਾਫ ਕਰਕੇ ਚੋਣੇ ਚਾਹੀਦੇ ਨੇ ਨਾ,
ਸਾਫ਼ ਕਰਨੇ ਚਾਹੀਦੇ।
ਨਹੀਂ ਤਾਂ ਵਿੱਚ ਸਾਰੀ ਮੈਲ ਡਿੱਗਦੀ ਹੈ। ਅੱਛਾ, ਚੱਲ ਪੈਰ ਪਰਾਂ ਕਰ। ਇਹ ਸ਼ੁਰੂਆਤੀ ਧਾਰਾਂ ਨੇ ਜੀ। ਚੀਤੂ ਕੀ ਮੰਮੀ। ਨੇੜੇ ਬੜੇ। ਠੀਕ ਹੈ, ਵਧੀਆ ਨਿਕਲਦੀਆਂ ਨੇ ਧਾਰਾਂ।
ਵਧੀਆ।
ਐਕਸਰਸਾਈਜ਼ ਹੋ ਜਾਂਦੀ ਨਾਲ ਬਾਹਾਂ ਦੀ, ਹੈ ਨਾ?
ਹੋਰ।
ਚੱਲ ਜੀ, ਬੰਦ। ਲਓ ਜੀ, ਮੱਝ ਚੋਈ ਏ, 50 ਲੀਟਰ ਦੁੱਧ ਦੇ ਦਿੱਤਾ ਮੱਝ ਆਪਣੀ ਨੇ। ਪੰਜ ਬਾਲਟੀਆਂ ਘਰੇ ਪਹਿਲਾਂ ਰੱਖ ਆਇਆ, ਇਹ ਛੇਵੀਂ ਬਾਲਟੀ। ਦੁੱਧ ਬੜਾ ਦਿੰਦੀ ਮੱਝ। ਵੇਰਕਾ ਵਾਲਿਆਂ ਨਾਲ ਸਿੱਧੀ ਗੱਲ, ਗੱਡੀ ਆਂਦੀ ਆਪਣੇ ਘਰੇ, ਇੱਕ ਮੱਝ ਦਾ ਦੁੱਧ ਲਿਜਾਂਦੇ ਨੇ, ਫਿਰ ਵੀ ਗੱਡੀ ਤੋਂ ਬਚ ਜਾਂਦਾ ਹੈ। ਇਹ ਨਿਕਲ ਰਿਹਾ ਮੱਖਣ, ਦੇਸੀ ਮੱਖਣ। ਪੇੜਾ ਬਣ ਗਿਆ। ਇਹ ਓਰੀਜਨਲ ਮੱਖਣ ਜਿਹੜਾ ਲੋਕੀ ਦੁਕਾਨਾਂ ਤੋਂ ਲੈਂਦਾ ਹੈ।
ਅਸੀਂ ਘਰੇ ਬਣਾਉਂਦੇ ਪਏ।
ਅਸੀਂ ਘਰੇ ਬਣਾਉਂਦੇ ਪਏ।
ਆਹ ਵੇਖ।
ਕੱਢੀ ਪੇੜਾ। ਵਾਹ ਜੀ ਵਾਹ, ਵਾਹ ਜੀ ਵਾਹ। ਨਜ਼ਾਰਿਆਂ ਵਾਲਾ ਹੈ। ਮੱਖਣ ਦਾ ਪੇੜਾ, ਇਹਨੂੰ ਕਹਿੰਦੇ ਨੇ ਮੱਖਣ ਦਾ ਪੇੜਾ ਹੈ। ਲੱਸੀ ਬਣ ਗਈ ਨਾ?
ਆਹੋ।
ਚੱਲ ਪੀਨੇ ਜੱਗ ਕੋਨੇ। ਮਿੱਠੇ ਬੇਰਾਂ ਦੀ ਤੜਾਈ ਚੱਲ ਰਹੀ ਹੈ। ਇੰਨੇ ਸਾਰੇ ਤੋੜ ਲੈਣੇ, ਖੰਡ ਵਰਗੇ ਨੇ ਵੈਸੇ। ਕੰਡੇ ਬੜੇ ਵੱਜਦੇ ਨੇ ਤੋੜਨ ਲੱਗਿਆਂ। ਮਾੜੇ ਹੱਥ ਲਾਈਏ ਟੁੱਟਦੇ ਜਾਂਦੇ ਨੇ ਉਵੇਂ ਹੀ। ਪੋਲੇ ਹੋਏ ਪਏ ਨੇ ਬੜੇ। ਇਹ ਬੇਰੀ ਆਪਣੀ ਛੱਤ ਤੇ ਨਾਲ ਏ ਕੰਧ ਦੇ, ਤੇ ਛੱਤ ਦੇ ਉੱਪਰ ਫੈਲੀ ਹੋਈ ਸਾਰੀ। ਕਿੱਥੇ? ਡਿਸ਼ ਕੋਲ? ਇਹ ਫਿਰ ਵੈਸੇ ਹੀ ਝਾੜ ਲਓ, ਇਧਰ ਲੰਘਣਾ ਔਖਾ ਹੈ ਨਾ। ਆਪ ਕੰਡੇ ਬੜੇ ਵੱਜਦੇ ਨੇ। ਆ ਵੇ, ਇਧਰ ਵੇਖੀਂ, ਕਿੱਡਾ ਲਾਲ। ਇਹ ਹੁਣ ਮੈਂ ਖਾਣ ਜਾ ਰਿਹਾ। ਵਾਕਈ ਬੜੇ ਲਾਲ ਮਿੱਠੇ ਨੇ ਓਏ।
ਐਵੇਂ ਡਿੱਗਦੇ ਜਾਂਦੇ ਨੇ ਹੱਥ ਨਾਲ ਹੀ। ਆ ਥੱਲੇ ਬੜੇ ਡਿੱਗੇ ਪਏ ਨੇ ਛੱਤ ਤੇ। ਕੱਚੇ ਨੇ ਜਮਾਂ ਹੀ ਪੋਲੇ। ਆ ਇੱਥੇ ਆ ਬੜੇ ਖੜੇ ਨੇ। ਸਾਰੇ ਤੇ ਕੀ ਝਾੜਨੇ ਨੇ ਜਿਹੜੇ ਮੇਰੇ ਰੇਂਜ ਚ ਆਉਂਦੇ ਨੇ, ਇਹ ਤੋੜੀ ਜਾਣਾ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ ਤੇ ਮੇਰਾ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਬੈਲ ਆਈਕਨ ਦਾ ਬਟਨ ਨੱਪ ਲਓ ਤਾਂ ਕਿ ਤੁਹਾਡਾ ਨੋਟੀਫਿਕੇਸ਼ਨ ਤੁਹਾਡੇ ਵੱਲੇ ਜਾ ਸਕੇ ਜਦੋਂ ਵੀ ਮੈਂ ਨਵੀਂ ਵੀਡੀਓ ਪਾਵਾਂ। ਵੀਡੀਓ ਵੇਖਣ ਵਾਸਤੇ ਬਹੁਤ ਧੰਨਵਾਦ। ਇਸੇ ਤਰ੍ਹਾਂ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ। ਤੁਹਾਡਾ ਆਪਣਾ IQBAL PKU।